ਕਰਤੀ ਆ।
ਸਤਿ ਸ਼੍ਰੀ ਅਕਾਲ ਸਾਰੇ ਵੀਰਾਂ ਦਾ, ਕੀ ਹਾਲ ਜੀ? ਤੇ ਅੱਜ ਆਪਾਂ ਤੁਹਾਨੂੰ ਵਿਜ਼ਿਟ ਕਰਾਉਣ ਲੱਗੇ ਆ ਆਪਣੀ ਮੋਟਰ ਦਾ, ਠੀਕ ਆ? ਤੇ ਆਪਾਂ ਆਪਣੀ ਮੋਟਰ ਤੇ ਅੱਜ ਆਏ। ਆਹ ਲੱਗਾ ਆਪਣਾ ਮੋਟਰਸਾਈਕਲ, ਨਾਲ ਨਾਲ ਆਪਾਂ ਡੰਗਰ ਡਾਕਟਰ ਦਾ ਵੀ ਕੰਮ ਕਰਦੇ ਆ। ਤੇ ਮੋਟਰ ਆਓ ਵਿਖਾਓ ਤੁਹਾਨੂੰ। ਬਹਿਣ ਨੂੰ ਆਪਾਂ ਆਰਜੀ ਟਾਈਪ ਸੋਫਾ ਵਗੈਰਾ ਰੱਖਿਆ ਹੈ। ਮੋਟਰ ਮੋਟਰ ਤੁਹਾਡੇ ਸਾਹਮਣੇ ਆ। ਪੀਣ ਕਮਰਾ ਵਾ, ਪੀਣ ਲਈ ਪਾਣੀ ਅੰਦਰ ਰੱਖਿਆ, ਵਾਟਰ ਕੂਲਰ ਵਿਖਾਓ, ਵਾਟਰ ਕੂਲਰ ਅੰਦਰ ਪਾਣੀ ਵੀ ਰੱਖਿਆ ਪੀਣ ਲਈ, ਸਾਰੀਆਂ ਸੁਵਿਧਾ, ਪੀਣ ਲਈ ਪਾਣੀ ਰੱਖਿਆ, ਟਾਈਮ ਵੇਖਣ ਲਈ ਟਾਈਮ ਪੀਸ ਰੱਖਿਆ, ਬੇਸ਼ੱਕ ਭਾਵੇਂ ਟਾਈਮ ਅੱਜ ਗਲਤ ਦੇ ਰਿਹਾ। ਤੇ ਆ ਜਾਓ ਇੱਧਰ ਆ ਜਾਓ। ਬੱਚਾ ਆਪਣਾ ਇਸ ਵਕਤ ਪਾਣੀ ਆਪਾਂ ਲਾਇਆ ਨਹੀਂ ਕਿਸੇ ਚੀਜ਼ ਨੂੰ, ਖਾਲੀ ਆ। ਕੁੱਲ ਮਿਲਾ ਕੇ ਜਦੋਂ ਆਪਾਂ ਇੱਥੇ ਆਉਣੇ ਆ ਨਾ, ਤੇ ਆਪਾਂ ਨੂੰ ਨਾ ਸਕੂਨ ਬੜਾ ਮਿਲਦਾ ਇੱਥੇ ਆਣ ਕੇ, ਬਹੁਤ ਜ਼ਿਆਦਾ ਸਕੂਨ ਮਿਲਦਾ। ਤੇ ਮੈਂ ਤੇ ਫਿਲਹਾਲ ਜਦੋਂ ਵੀ ਘਰ ਵਿਹਲਾ ਵਾਂ ਤੇ ਮੇਰਾ ਪਹਿਲਾ ਟੀਚਾ ਹੀ ਇਹ ਹੁੰਦਾ ਵੀ ਮੈਂ ਜਾ ਕੇ ਮੋਟਰ ਤੇ ਬਹਿਨੇ। ਵੇਖੋ ਜੀ, ਇੱਥੇ ਆਣ ਕੇ ਬਹੁਤ ਹੀ ਮਨ ਜਿਹੜਾ ਖੁਸ਼ ਹੁੰਦਾ, ਠੀਕ ਆ। ਤੇ ਅੱਜ ਹੀ ਇੱਥੇ ਕੋਈ ਹੈ ਨਹੀਂ, ਬੈਠੇ ਨਹੀਂ ਇੱਥੇ, ਨਹੀਂ ਤੇ ਇੱਥੇ ਤੇ ਮਹਿਫਲ ਲੱਗੀ ਹੁੰਦੀ ਆ। ਤੇ ਗਰਮੀਆਂ 'ਚ ਵੀ ਸੁੱਖ ਨਾਲ ਇੱਥੇ ਬਹੁਤ ਵਧੀਆ ਟਿਕਾਣਾ ਬਹਿਣ ਲਈ ਆ। ਤੇ ਆਹ ਫੜੀ ਸੀ ਆਪਾਂ ਕਨਵਰ ਦੀ ਕੋਟੀ, ਕਿਉਂ ਆਇਆ ਸੀ ਬਾਹਰ ਤੇ ਠੰਡ ਬੜੀ ਆ, ਤੇ ਉਹਨੂੰ ਕੋਟੀ ਲੈ ਗਏ ਹਾਂ ਵਾਪਸ ਉਹਦੀ। ਮਗਰ ਇੱਕ ਬੈਂਚ ਆਪਾਂ ਵੀ ਰੱਖਿਆ, ਇਹ ਵੀ ਚਲੋ ਟੁੱਟ ਗਿਆ ਵਾ, ਪਰ ਇਹਦਾ ਵੀ ਹੱਲ ਅਸੀਂ ਕੀਤਾ ਵਾ। ਉਹ ਲੱਕੜਾਂ ਅਸੀਂ ਵੱਢੀਆਂ ਵਾ, ਬਸ ਆ ਜਦੋਂ ਠੰਡ ਠੁੰਡ ਘਟਦੀ ਆ, ਇਹ ਆਪਾਂ ਤੱਕ ਕੁਛ ਨਵਾਂ ਕਰਵਾ ਦੇਣਾ ਹੈ। ਤੇ ਆਪਾਂ ਆਹ ਟੋਕਾ ਆਪਾਂ ਪੱਠੇ ਪੁੱਠੇ ਕੁਤਰਨ ਜੋਗਾ ਰੱਖਿਆ ਹੈ। ਠੀਕ ਹੈ ਜੀ। ਇਹਨਾਂ ਵਗੈਰਾ ਮਹਾਰਾਜ ਦੀ ਕਿਰਪਾ ਬਹੁਤ ਵਧੀਆ, ਆਪਣਾ ਸੈਟਅਪ ਬਹੁਤ ਵਧੀਆ, ਜਿੱਡਾ ਕੁ ਆਪਣਾ ਸੈਟਅਪ ਹੈ ਬਹੁਤ ਵਧੀਆ ਹੈ। ਬੰਦੇ ਨੂੰ ਖੁਸ਼ ਹੋਣਾ ਚਾਹੀਦਾ, ਖੁਸ਼ ਇੰਨੇ ਚ ਆਪਾਂ ਸੈਟਅਪ ਆਪਣਾ ਬਹੁਤ ਵਧੀਆ ਹੈ। ਇੱਧਰ ਆਪਾਂ ਜਦੋਂ ਵੜਦੇ ਹਾਂ, ਇੱਧਰ ਆਪਣਾ ਹੋ ਜਾਂਦਾ ਵਾ ਸਬਜ਼ੀ ਵਗੈਰਾ, ਲਸਣ ਵਗੈਰਾ ਆਪਾਂ ਲਾਇਆ ਵਾ। ਇੱਧਰ ਆਪਣਾ ਇਹ ਅਮਰੂਦ ਤੋਂ ਅਸੀਂ ਬਹੁਤ ਜ਼ਿਆਦਾ ਅਮਰੂਦ ਖਾਧਾ ਹੈ, ਬਹੁਤ ਜ਼ਿਆਦਾ, ਬਹੁਤ ਅਮਰੂਦ ਦਿੰਦਾ ਹੈ। ਹੁਣ ਜਦੋਂ ਕਿਤੇ ਇਹਨੂੰ ਫਲ ਪਊਗਾ, ਫਿਲਹਾਲ ਉਹ ਵੀ ਵੀਡੀਓ ਤੁਹਾਡੇ ਨਾਲ ਸਾਂਝੀ ਕਰਾਂਗੇ ਆਪਾਂ। ਤੇ ਪੱਠੇ ਆਪਾਂ ਬੀਜੇ ਆ ਥੋੜੇ, ਕਿਉਂਕਿ ਆਪਾਂ ਡੰਗਰ ਰੱਖੇ ਦੋ ਹੀ, ਠੀਕ ਹੈ। ਆਹ ਕਨਵਰ ਤੇਰੀ ਕੋਟੀ ਆ, ਕੋਟੀ ਲੈ ਗਏ ਆ ਤੇਰੀ ਪੁੱਤ। ਇੱਧਰ ਆਓ, ਕੋਟੀ ਪਾਓ, ਇੱਧਰ ਆਓ, ਇੱਥੇ ਆਓ, ਇੱਧਰ ਲਾਓ ਵੀ, ਇੱਧਰ ਆਓ, ਕੋਟੀ ਪਾਓ, ਠੰਡ ਬੜੀ ਆ।
ਹਾਂ ਲਓ, ਉਹ ਸਤਿ ਸ਼੍ਰੀ ਅਕਾਲ ਕਰਦੇ ਵੀਡੀਓ ਵਾਲਿਆਂ ਨੂੰ, ਸਤਿ ਸ਼੍ਰੀ ਅਕਾਲ ਕਰ ਸਾਰਿਆਂ ਨੂੰ। ਆਵੇ ਵੀਡੀਓ ਕਹ ਸਤਿ ਸ਼੍ਰੀ ਅਕਾਲ ਭਾਈ ਕਰੋ ਕਰ ਦੋ।
ਕਹਿ ਦੇ।
ਸਤਿ ਸ਼੍ਰੀ ਅਕਾਲ ਭਾਈ, ਕਹ ਲਾਈਕ ਕਰੋ ਮੇਰੀਆਂ ਵੀਡੀਓ, ਕਹੋ ਕਹ ਲਾਈਕ ਕਰ ਦੋ, ਕਹਿ ਦੋ ਕਹ ਲਾਈਕ ਕਰੋ, ਲਾਈਕ ਲਾਈਕ ਕਰੋ। ਗੂਠਾ ਗੂਠਾ ਕਿੱਦਾਂ ਕਰਦੇ ਨੇ ਐਦਾਂ ਲਾਈਕ ਭਾਈ। ਚਲੋ ਤੇ ਦਾਦੂ ਆਵੇ,
ਦਾਦੂ। ਦਾਦੂ।
ਦਾਦੀ ਘਰ। ਗੰਨਾ ਖਾਣਾ? ਗੰਨਾ ਗੰਨਾ ਚੀਰ ਕੇ ਗੰਨਾ ਨਾ ਪੁੱਤ ਤੋੜੀ ਨਾ ਪਰੇ ਰਹਿ। ਤੇ ਆ ਕਮਾਦ ਆਪਣਾ ਵੇਖ ਸਕਦੇ ਤੁਸੀਂ, ਇਹ ਫੁੱਲ ਇਸ ਵਕਤ ਤਿਆਰੀ ਤੇ ਆ ਤੇ ਇਹਦਾ ਸਮਾਂ ਆਪਾਂ ਗੁੜ ਕਢਾਉਣੀ ਐਵੇਂ ਇੱਕ ਅੱਧੇ ਦਿਨ ਤੱਕ ਗੁੜ ਕਢਾ ਦੇਣਾ। ਤੇ ਵੀਡੀਓ ਨੂੰ ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰਿਓ, ਠੀਕ ਹੈ। ਆਹ ਵਿਖਾ ਦਿਓ ਇੰਡੀਆ ਪਾਕਿਸਤਾਨ ਦਾ ਬਾਰਡਰ, ਜਿਹੜੇ ਵੀਰਾਂ ਨੇ ਵੀਡੀਓ ਦੇ ਵਿੱਚ ਵੇਖਣਾ ਵੇਖ ਸਕਦੇ, ਜਿਨ੍ਹਾਂ ਪਹਿਲਾਂ ਨਹੀਂ ਦੇਖਿਆ। ਇਹ ਜੀ ਇੰਡੀਆ ਪਾਕਿਸਤਾਨ ਦਾ ਬਾਰਡਰ ਆ, ਠੀਕ ਹੈ। ਉਹ ਜਿਹੜੀ ਦਿਖ ਰਹੀ ਉਹ ਮੋਟਰ ਉਹਨਾਂ ਦੀ ਆ, ਪਾਕਿਸਤਾਨ ਵਾਲਿਆਂ ਦੀ ਮੋਟਰ ਆ। ਆ ਜਿਹੜੇ ਚਿੱਟੇ ਜਿਹੇ ਚਿੱਟੇ ਜਿਹੇ ਵਿੱਚ ਆ ਤੁਹਾਨੂੰ ਨਜ਼ਰ ਚੀਜ਼ ਆ ਰਹੀ ਹੈ ਨਾ, ਅਸਲੀ ਜਿਹੜੀ ਆ ਡਿਫੈਂਸਿੰਗ ਉਹੀ ਅਸਲੀ ਹੱਦ ਉਹ ਆ। ਹੁਣ ਸਰਕਾਰ ਨੇ ਵੈਸੇ ਫੈਸਲਾ ਲਿਆ ਵਾ ਵੀ ਤਾਰ ਇਹ ਜਿਹੜੀ ਉੱਥੇ ਲੈ ਜਾਣੀ ਹੈ, ਠੀਕ ਹੈ ਜੀ। ਇੰਡੀਆ ਪਾਕਿਸਤਾਨ ਦਾ ਬਾਰਡਰ ਆ, ਇਹ ਵੇਖ ਸਕਦੇ ਜੇ ਤੁਸੀਂ। ਤੇ ਆਪਣੇ ਜਵਾਨ ਜਿਹੜੇ ਉਹ ਗਸ਼ਤ ਕਰ ਰਹੇ ਆ। ਤੇ ਆਪਾਂ ਇਹ ਮੋਟਰ ਤੇ ਬਹੁਤ ਜੀ ਟੂਰਿਸਟ ਆਉਂਦੇ ਆ ਵੇਖਣ ਨੂੰ, ਇੱਥੇ ਘੁੰਮ ਫਿਰ ਕੇ ਜਾਂਦੇ ਆ। ਇਤਿਹਾਸਕ ਗੁਰਦੁਆਰਾ ਵਾ ਭਗਤ ਬਾਬਾ ਜੱਲਣ ਸਾਹਿਬ ਜੀ ਦਾ, ਜੋ ਕਿ ਬਹੁਤ ਹੀ ਇਤਿਹਾਸਕ ਆ। ਇੱਥੇ ਤੇਰਾਂ ਚੌਦਾਂ ਅਪ੍ਰੈਲ ਨੂੰ ਬਹੁਤ ਭਾਰੀ ਵਿਸਾਖੀ ਦਾ ਜੋੜ ਮੇਲਾ ਮਨਾਇਆ ਜਾਂਦਾ ਤੇ ਹਰ ਮਹੀਨੇ ਪਿੱਛੋਂ ਜਾਣੀ ਕਿ ਜਿੱਦਾਂ ਮੱਸਿਆ ਵੀ ਇੱਥੇ ਬਹੁਤ ਵੱਡੀ ਲੱਗਦੀ ਆ ਤੇ ਬਹੁਤ ਸ਼ਰਧਾਲੂ ਇੱਥੇ ਆਉਂਦੇ ਆ। ਆਪਾਂ ਅੱਗੇ ਤੁਹਾਨੂੰ ਇਸ ਤਰ੍ਹਾਂ ਦੀਆਂ ਵੀਡੀਓ ਵਿਖਾਇਆ ਕਰਾਂਗੇ, ਤੁਸੀਂ ਸਾਡਾ ਸਾਥ ਦਿਓ, ਸਬਸਕ੍ਰਾਈਬ ਤੇ ਲਾਈਕ ਜ਼ਰੂਰ ਕਰਿਆ ਕਰੋ। ਤੇ ਪੇਂਡੂ ਵਿਲੇਜ ਵਲੌਗ 'ਚ ਤੁਹਾਨੂੰ ਆਪਾਂ ਹੋਰ ਸੱਭਿਆਚਾਰ ਵੀਡੀਓ ਜੋ ਸਾਡੇ ਬਾਰਡਰ ਦੇ ਲਾਗੇ ਮਾਹੌਲ ਆ ਉਹ ਵਿਖਾਵਾਂਗੇ। ਧੰਨਵਾਦ ਜੀ।